ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਅੱਜ ਜੋ ਰੋਸ ਪ੍ਰਦਰਸ਼ਨ ਕੀਤਾ ਗਿਆ ਮਹੱਲਾ ਸ਼ਹਿਰੀਆਂ ਤੋਂ ਚੱਲ ਕੇ ਬਾਜ਼ਾਰ ਦੇ ਵਿੱਚ, ਸ਼ਹਿਰ ਨਿਵਾਸੀਆਂ ਨੂੰ ਜੋ ਦੱਸਿਆ ਗਿਆ, ਜੋ ਪਿਛਲੇ ਦਿਨੀ Manju Rana ਜੋ ਭਗਵਾਨ ਵਾਲਮੀਕੀ ਮੰਦਿਰ ਮਨਸੂਰਵਾਲ ਦੋਨਾ ਉੱਥੇ ਆਣ ਕੇ ਇੱਕ ਆਮ ਆਦਮੀ ਪਾਰਟੀ ਦੀ ਲੀਡਰ ਬਣ ਕੇ, ਇੱਕ ਵਕੀਲ ਬਣ ਕੇ ਸਾਡੇ ਲੋਕਾਂ ਨੂੰ ਮਾੜਾ ਚੰਗਾ ਬੋਲ ਕੇ ਗਈ, ਮੂਰਤੀ ਬਾਰੇ ਬੋਲ ਕੇ ਗਈ। ਤੁਹਾਨੂੰ ਸਾਡੇ ਸੀਨੀਅਰ ਲੀਡਰਾਂ ਨੇ ਸਾਰਿਆਂ ਨੇ ਦੱਸਿਆ ਕਿ ਕੋਰਟ ਵਿੱਚ ਲੱਗੇ ਹੋਣ ਦੇ ਬਾਵਜੂਦ ਵੀ ਇਹ ਕੋਰਟ ਦੀ ਉਲੰਘਣਾ ਕਰ ਰਹੀ, ਪ੍ਰਸ਼ਾਸਨ ਸੁੱਤਾ ਪਿਆ। ਅੱਜ ਸਾਰੀਆਂ ਸਭਾਵਾਂ ਇਕੱਠੀਆਂ ਹੋ ਕੇ, ਰਾਜਨੀਤਿਕ ਪਾਰਟੀਆਂ ਦੇ ਵਿੱਚ ਵੀ ਅਲੱਗ-ਅਲੱਗ ਸੇਵਾ ਕਰਦੇ ਆ ਸਾਰੇ ਜਣੇ, ਫੇਰ ਵੀ ਜਦੋਂ ਕਿਤੇ ਇੱਦਾਂ ਦੀ ਲੋੜ ਆਂਦੀ ਸਾਰੇ ਇਕਜੁੱਟ ਹੋ ਕੇ ਸਾਰੇ ਜਣੇ, ਜਿਹੜੇ ਇੱਦਾਂ ਦੇ ਹੰਕਾਰੀ ਲੋਕ ਹੁੰਦੇ ਆ, ਉਹਨਾਂ ਅੱਜ ਮੈਡਮ ਦਾ ਪੁਤਲਾ ਸਾੜਿਆ ਗਿਆ। ਸ਼ਹਿਰ ਨਿਵਾਸੀਆਂ ਨੂੰ ਦੱਸਿਆ ਗਿਆ ਕਿ ਇਹ ਲੀਡਰ ਜਿਹੜੀ ਆ ਦਲਿਤ ਵਿਰੋਧੀ ਲੀਡਰ ਆ Manju Rana ਮੈਡਮ, ਜੋ ਕਿ ਹਰ ਸਮੇਂ ਦੇ ਵਿੱਚ ਸਾਡੇ ਨਾਲ ਉੱਥੇ ਇਹਨੇ ਮੂਰਤੀ ਚੁਕਾਉਣ ਦੀ ਧਮਕੀਆਂ ਦਿੰਦੀ ਰਹੀ ਤੇ ਪਰਚੇ ਕਰਾਉਣ ਦੀ ਇਹਨੇ ਧਮਕੀਆਂ ਦਿੱਤੀਆਂ ਮੈਡਮ ਨੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪਰ ਤੁਹਾਡੀ ਪਾਰਟੀ 'ਚ ਬਹੁਤ ਸਾਰੇ ਜਿਹੜੇ ਸੱਤਾਧਾਰੀ ਪਾਰਟੀ 'ਚ ਬਹੁਤ ਸਾਰੇ ਦਲਿਤ ਲੀਡਰ ਹੈਗੇ ਆ, ਉਹਨਾਂ ਨੂੰ ਨਹੀਂ ਦੁੱਖ ਲੱਗਦਾ ਇਸ ਗੱਲ ਦਾ?
ਨਹੀਂ ਜੀ, ਬਿਲਕੁਲ ਸਾਡੇ ਨਾਲ ਸੀਗੇ।
ਸਾਡੇ ਨਾਲ ਹੈ,
ਵਿਕਾਸ ਮੋਮੀ ਜੀ ਆਏ ਜੀ ਆਮ ਆਦਮੀ ਪਾਰਟੀ ਦੇ, ਉਹ ਵਿਆਹ ਦੇ ਹੁਣੇ ਉਹ ਤੁਸੀਂ ਵਾਈਟ ਉਹਨਾਂ ਨੇ ਜਦੋਂ ਮਹੱਲੇ ਤੋਂ ਤੁਰੇ ਤੁਸੀਂ ਸਾਰੇ ਵੀਡੀਓ ਬਣਾਈ ਪਈ।
ਸਾਡੇ ਨਾਲ। ਉਹ ਅੱਜ ਵਿਆਹ ਤੇ ਗਏ, ਉਹਨਾਂ ਦੇ ਉਹਨਾਂ ਦੇ ਬੰਦੇ ਆਏ ਹੋਏ ਆ।
ਮੰਗ ਇਹੀ ਕਰਦੇ ਆ ਜੀ ਪ੍ਰਸ਼ਾਸਨ ਅੱਗੇ, ਜਿਹੜੀ ਮੈਡਮ ਤੇ ਬਣਦੀ ਕਾਰਵਾਈ ਉਹ ਕੀਤੀ ਜਾਵੇ, ਪਰਚਾ ਕੀਤਾ ਜਾਵੇ।
ਬੱਚਾ ਦਰਜੀ ਦਾ
ਉਹੀ ਸਬੰਧ ਵਿੱਚ ਅੱਜ ਸਾਰੀ ਬਰਾਦਰੀ ਇਕੱਠੀ ਹੋ ਕੇ ਸਮੂਹ ਬਰਾਦਰੀ ਨੇ ਭਗਤ ਸਿੰਘ ਚੌਂਕ ਦੇ ਵਿੱਚ ਇਹਦਾ ਪੁਤਲਾ ਸਾੜਿਆ।
ਦਾ ਪੁਤਲਾ ਫੂਕਿਆ ਵਾ, ਕੀ ਕਰ?
ਅੱਜ ਸਮੂਹ ਵਾਲਮੀਕੀ ਸਭਾਵਾਂ ਵੱਲੋਂ Manju Rana ਦਾ ਜੋ ਪੁਤਲਾ ਫੂਕਿਆ ਗਿਆ ਆ, ਰੋਸ ਮਾਰਚ ਕੀਤਾ ਗਿਆ। ਭਗਵਾਨ ਵਾਲਮੀਕੀ ਮਹਾਰਾਜ ਦਾ ਸਰੂਪ ਜੋ ਹੈ ਮਨਸੂਰ ਵਾਲ ਵਿਖੇ ਦੋ ਕਨਾਲ ਜਗ੍ਹਾ ਜਿਹੜੀ ਸਾਨੂੰ ਮਿਲੀ ਉੱਥੇ ਰੱਖਿਆ ਹੈ, ਔਰ Manju Rana ਨੇ ਆਪਣੀ ਕਿਸੇ ਹੋਰ ਪਾਰਟੀ ਨਾਲ ਡੀਲ ਕਰਕੇ ਉਹਨੂੰ ਉਸ ਸਰੂਪ ਨੂੰ ਚੁਕਾਉਣਾ ਚਾਹੁੰਦੀ। ਵੈਸੇ ਤਾਂ ਜਦੋਂ ਦੀ ਇਹ ਸ਼ਹਿਰ ਵਿੱਚ ਆਈ ਆ, ਇਹਨੇ ਲਗਭਗ ਡੀਲ ਹੀ ਕੀਤੀ ਹਰ ਇੱਕ ਦੇ ਨਾਲ ਔਰ ਕਰੋੜਾਂ ਰੁਪਈਆ ਇਕੱਠਾ ਕੀਤਾ ਆ, ਤੇ ਹੁਣ ਉਹ ਸੋਚਦੀ ਆ ਵੀ ਮੈਂ ਇੱਥੋਂ ਸ਼ਾਇਦ ਸਰੂਪ ਚੁਕਾ ਦੂੰਗੀ ਤਾਂ ਇੱਥੋਂ ਵੀ ਮੈਨੂੰ ਕੋਈ ਪੈਸੇ ਮਿਲ ਜਾਣਗੇ। ਇਹ ਉਹਦੇ ਮਨ ਦਾ ਵਹਿਮ ਆ। ਮੈਂ ਪਹਿਲਾਂ ਵੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕੀਤੀ ਵੀ ਆਪਾਂ ਕੋਈ ਠੇਕਾ ਨਹੀਂ ਲਿਆ ਵੀ ਬਾਹਰੋਂ ਲੋਕੀ ਆ ਕੇ ਤੇ ਲੀਡਰਸ਼ਿਪ ਕਰਨ, ਫੇਰ ਸਾਡੇ ਤੇ ਗੁੰਡਾਗਰਦੀ ਕਰਨ, ਤੇ ਐਸੇ ਲੋਕਾਂ ਤੋਂ ਸਾਨੂੰ ਬਚਣ ਦੀ ਲੋੜ ਹੈਗੀ ਆ। ਜਿਹੜੀ ਜ਼ਮੀਨ ਤੇ ਭਗਵਾਨ ਵਾਲਮੀਕੀ ਮਹਾਰਾਜ ਦਾ ਮੰਦਿਰ ਬਣ ਰਿਹਾ, ਉਹ ਸਾਨੂੰ ਜਿਨ੍ਹਾਂ ਨੂੰ ਅਲਾਟਮੈਂਟ ਜ਼ਮੀਨ ਹੋਈ ਪਈ ਆ, ਜਿਨ੍ਹਾਂ ਨਾਂ ਤੇ ਦਾਨ ਕੀਤੀ ਹੋਈ ਆ, ਉਹਨਾਂ ਨੂੰ ਸਾਨੂੰ ਲਿਖ ਕੇ ਦਿੱਤੀ ਆ। ਅਸੀਂ ਕੋਈ ਧੱਕਾ ਨਹੀਂ ਕਰ ਰਹੇ। Manju Rana ਧੱਕਾ ਕਰ ਰਹੀ, ਸਟੇਟਸ ਕੋ ਹੋਣ ਦੇ ਬਾਵਜੂਦ ਵੀ ਉਹ ਜਾ ਕੇ ਦੂਸਰੀ ਪਾਰਟੀ ਕੋਲੋਂ ਪੈਸੇ ਲੈ ਕੇ ਜਾਂ ਤਾਰਾਂ ਲਵਾ ਰਹੀ ਆ, ਕਿ ਕੁਛ ਕਰ ਰਹੀ ਆ। ਬਾਕੀ ਸਾਰੀ ਸ਼ਹਿਰ ਦੀ ਲੀਡਰਸ਼ਿਪ ਆਰਾਮ ਨਾਲ ਬੈਠੀ, ਪਾਰਟੀਆਂ ਬੈਠੀਆਂ, ਇਹਨੂੰ ਕੋਈ ਜ਼ਿਆਦਾ ਹੀ ਦਿੱਕਤ ਹੈਗੀ ਆ। ਤੇ ਮੈਂ ਤਾਂ ਉੱਪਰ ਪਾਰਟੀ ਨੂੰ ਬੇਨਤੀ ਕਰਾਂਗਾ, ਸੀਐਮ ਸਾਹਿਬ ਨੂੰ ਵੀ, ਵੀ ਇਹ ਤੁਹਾਡੀ ਪਾਰਟੀ ਦਾ ਨਾਮ ਖਰਾਬ ਕਰ ਰਹੀ ਹੈ, ਇਹਨੂੰ ਪਾਰਟੀ ਜਲਦੀ ਖਾਰਜ ਕੀਤਾ ਜਾਵੇ।
ਤੁਸੀਂ ਇਹ ਮੰਗ ਪੱਤਰ ਦੇ ਵਿੱਚ ਕੀ ਲਿਖਿਆ ਗਿਆ, ਜਿਹੜਾ ਇੱਕ ਐਸਐਸਪੀ ਦੇ ਤੇ ਇੱਕ ਜਿਹੜੇ ਆ ਤਹਿਸੀਲਦਾਰ ਆਏ ਸੀ, ਉਹਨਾਂ ਨੂੰ ਮੰਗ ਪੱਤਰ?
ਮੰਗ ਪੱਤਰ ਇਸੇ ਸਮਾਂ ਦਿੱਤਾ ਕਿਉਂਕਿ ਉਸ ਮੂਰਤੀ ਨੂੰ ਜ਼ਬਰਦਸਤੀ ਚੁਕਾਉਣ ਵਾਸਤੇ ਔਰ ਸਾਡੇ ਵਰਕਰ ਸਾਥੀਆਂ ਨੂੰ ਮਾੜਾ ਚੰਗਾ ਬੋਲਿਆ ਨੇ, ਸਾਡੇ ਸਮਾਜ ਨੂੰ, ਕੌਮ ਨੂੰ ਮਾੜਾ ਚੰਗਾ ਬੋਲਿਆ, ਉਹ ਸਮਾਜ ਮੰਗ ਪੱਤਰ ਦਿੱਤਾ ਆ।
ਬੰਦ ਕਰ ਦੇ।
ਤਾਂ ਅਸੀਂ ਬੇਨਤੀ ਕਰਾਂਗੇ ਇਹਦੇ ਖਿਲਾਫ ਜੇ ਬਣਦੀ ਕਾਨੂੰਨੀ ਕਾਰਵਾਈ ਕੀਤੀ।
ਜੇ ਅਦਾਲਤ ਨੇ ਸਟੇ ਕੀਤਾ, ਫਿਰ ਤੁਸੀਂ ਅਦਾਲਤ 'ਚ ਕਿਉਂ ਨਹੀਂ ਜਾਂਦੇ?
ਨਹੀਂ, ਅਦਾਲਤ ਤੇ ਜੇ ਮੰਨ ਲਓ ਹੁਣ ਉਹ ਤਾਂ ਜਾਵਾਂਗੇ, ਇਹਨੇ ਅਦਾਲਤ ਦੇ ਸਟੇ ਦੀ ਉਲੰਘਣਾ ਇਹਨੇ ਕੀਤੀ ਆ ਨਾ, ਅਸੀਂ ਤਾਂ ਕੁਝ ਕੀਤਾ ਨਹੀਂਗਾ।
ਕਹਿੰਦੇ ਆ।
ਪ੍ਰਸ਼ਾਸਨ ਨੂੰ ਇਸ ਗੱਲ ਦਾ ਪਤਾ ਆ। ਹੁਣ ਜਿਹੜੀ ਜ਼ਿਆਦਤੀ ਕਰ ਰਹੀ ਆ, ਸਟੇਟਸ ਕੋ ਨਹੀਂ ਮੰਨਦੇ, ਇਹ ਤਾਂ ਪ੍ਰਸ਼ਾਸਨ ਨੂੰ ਉਸ ਗੱਲ ਕਾਰਵਾਈ ਕਰਨੀ ਚਾਹੀਦੀ ਹੈ ਨਾ।
ਕਿਤੇ ਨਾ ਕਿਤੇ ਵਾਲਮੀਕ ਮੂਰਤੀ ਦੀ ਜਿਹੜੀ ਬੇਅਦਬੀ ਕਰ ਰਹੀ ਆ, ਉਹਨੂੰ ਢੱਕਿਆ ਜਾ ਰਿਹਾ ਵਾ, ਕਦੀ ਉਹਦੇ ਉੱਤੇ ਤਰਪਾਲਾਂ ਪਾਈਆਂ ਜਾ ਰਹੀਆਂ ਵਾ। ਵਾਲਮੀਕ ਸਮਾਜ ਕਿਉਂ ਚੁੱਪ ਆ?
ਨਹੀਂ, ਵਾਲਮੀਕ ਸਮਾਜ ਚੁੱਪ ਨਹੀਂ ਹੈ। ਉਹ ਤਾਂ ਮੰਨ ਲਓ ਕਿਸੇ ਟਾਈਮ ਬਾਰਿਸ਼ ਬੁਰਸ਼ ਆਈ ਆ, ਉਹਨਾਂ ਨੇ ਢੱਕਣ ਦੀ ਕੋਸ਼ਿਸ਼ ਕੀਤੀ। ਸਟੇਟਸ ਕੋ ਦੇ ਹੋਣ ਦੇ ਕਾਰਨ ਅਸੀਂ ਨਹੀਂ ਉਹਦੀ ਹਾਲੇ ਉਸਾਰੀ ਕਰ ਰਹੇ ਹੈਗੇ। ਅਸੀਂ ਕਾਨੂੰਨ ਦੇ ਮੁਤਾਬਕ ਚੱਲ ਰਹੇ ਹਾਂ, ਜੋ ਵੀ ਕਾਨੂੰਨ ਕਹੇਗਾ।
ਇੱਕ ਦਿਨ ਉੱਥੇ ਮੂਰਤੀ ਪੂਜਾ ਹੋ ਰਹੀ ਆ।
ਉੱਥੇ ਰੋਜ਼ਾਨਾ ਸਾਡੇ ਸਾਥੀ ਜਾਂਦੇ ਆ, ਸਵੇਰ ਨੂੰ ਮੱਥਾ ਟੇਕਦੇ ਆ, ਪੂਜਾ ਕਰਦੇ ਆ, ਕੋਈ ਐਸੀ ਗੱਲ ਨਹੀਂ ਹੈਗੀ।
ਜੋਤ ਜਗਦੀ ਆ।
ਉਹ ਤਾਂ ਕਿਤੇ ਬਰਸਾਤ ਦੇ ਵਿੱਚ ਹੋਦਾ ਉੱਪਰੋਂ ਢੱਕਿਆ ਹੋਵੇ, ਕੋਈ ਏਡੀ ਗੱਲ ਨਹੀਂ ਹੈਗੀ।